ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੰਦਰ ਚਾਰ ਬ੍ਰਾਹਮਣ ਬੈਠੇ ਨੇ, ਬੈਠੇ ਨੇ ਨਾ ਬਾਬੇ, ਉਹ ਚਾਰ ਬ੍ਰਾਹਮਣ ਬੈਠੇ ਨੇ, ਤਿੰਨ ਮੁਸਲਮਾਨ ਬੈਠੇ ਨੇ, ਇੱਕ ਈਸਾਈ ਬੈਠਾ ਹੈ ਬੱਕਰੇ ਵੱਢਣ ਵਾਲਾ, ਮੁਰਗਿਆਂ ਦੀਆਂ ਲੱਤਾਂ ਕੱਟਣ ਵਾਲਾ, ਉਹ ਵੀ ਨਾਲ ਹੀ ਬੈਠਾ ਹੈ, ਇੱਕ ਜੁੱਤੀਆਂ ਗੰਢਣ ਵਾਲਾ ਬੈਠਾ ਹੈ। ਪਰ ਇਹ ਕਿਤੇ ਲੜੇ ਨੇ? ਬੋਲੋ, ਇਹ ਕਿਤੇ ਆਪਸ ਵਿੱਚ ਲੜੇ ਨੇ ਜਾਂ ਭਗਤ ਰਵਿਦਾਸ ਨੇ ਕਿਹਾ ਉਹ ਸਾਈਡ ਤੇ ਹੋ, ਤੂੰ ਤੇ ਮੁਸਲਮਾਨ ਹੈ? ਜਾਂ ਮੁਸਲਮਾਨ ਬਾਬਾ ਕਬੀਰ ਸਾਹਿਬ ਨੇ ਕਿਹਾ ਹੋਵੇ ਤਰਲੋਚਨ ਨੂੰ ਵੀ ਤੂੰ ਸਾਈਡ ਤੇ ਹੋ ਯਾਰ, ਤੂੰ ਤੇ ਬ੍ਰਾਹਮਣ ਹੈ? ਕਿਹਾ ਨਹੀਂ? ਇਕੱਠੇ ਬੈਠੇ ਨੇ, ਕੋਈ ਝਗੜਾ ਨਹੀਂ, ਕੋਈ ਕਲੇਸ਼ ਨਹੀਂ। ਉਹਨਾਂ ਦੀ ਵਿਚਾਰ ਇੱਕ ਹੈ, ਸੋਚ ਇੱਕ ਹੈ, ਮੰਜ਼ਿਲ ਇੱਕੋ ਹੈ, ਰਸਤਾ ਇੱਕੋ ਹੈ, ਇਕੱਠੇ ਬੈਠੇ ਨੇ ਐਨ ਜੱਚ ਕੇ। ਪਰ ਸੱਚ ਇਹ ਹੈ, ਉਹਨਾਂ ਨੂੰ ਪੜ੍ਹਨ ਵਾਲੇ, ਉਹਨਾਂ ਨੂੰ ਮੰਨਣ ਵਾਲੇ ਉਹ ਇਕੱਠੇ ਨਹੀਂ ਬੈਠ ਸਕਦੇ। ਕਿਉਂ ਨਹੀਂ ਬਹਿੰਦੇ? ਕਿਉਂਕਿ ਉਹਨਾਂ ਦੇ ਗਿਆਨ ਨੂੰ ਅਸੀਂ ਛੋਟਾ ਰੱਖਿਆ, ਆਪਣੀ ਮੱਤ ਨੂੰ ਵੱਡਾ ਰੱਖਿਆ ਹੈ। ਇਸੇ ਕਰਕੇ ਅਸੀਂ ਗੁਰੂ ਦੇ ਗਿਆਨ ਤੋਂ ਕੋਹਾਂ ਦੂਰ ਹਾਂ ਜੀ।